हाँ सर, मेरे बच्चे को सजा देना चाहिए, अगर कुछ होई तो ओकर जिम्मेवारी होगा।
ਹਾਂਜੀ, ਖੜੇ ਹਾਂ ਰਾੜਾ ਸਾਹਿਬ ਵਿਖੇ, ਜਿੱਥੇ ਕਿ ਅੱਜ ਇੱਕ ਪ੍ਰਵਾਸੀ ਵੱਲੋਂ ਇੱਕ ਪ੍ਰਵਾਸੀ ਬੱਚੇ ਦੇ ਉੱਪਰ ਹੀ ਹਮਲਾ ਕੀਤਾ ਗਿਆ, ਜਿਸ ਕਰਕੇ ਜੋ ਪ੍ਰਵਾਸੀ ਬੱਚਾ ਹੈ, ਉਹ ਇੱਕ ਜੋ ਇੱਥੇ ਹਸਪੀਟਲ ਹੈ ਸਾਹਮਣੇ ਬਣਿਆ ਹੋਇਆ, ਇਸ ਹਸਪੀਟਲ ਵਿੱਚ ਜੇਰੇ ਇਲਾਜ ਹੈ ਤੇ ਜੋ ਕੁਝ ਪ੍ਰਤੱਖਦਰਸ਼ੀ ਸੀ, ਉਹਨਾਂ ਨੇ ਘਟਨਾ ਦੇਖੀ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਭਰਾ ਜੀ, ਕੀ ਨਾਂ ਤੁਹਾਡਾ?
ਮੈਨੂੰ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ ਜੀ, ਦੱਸੋਗੇ ਘਟਨਾ ਕਿਸ ਤਰ੍ਹਾਂ ਹੋਈ ਆ, ਕਿੰਨੇ ਵਜੇ ਦੀ ਘਟਨਾ?
ਇਹ ਘਟਨਾ ਹੁਣ ਤੋਂ ਘੰਟਾ ਡੇਢ ਘੰਟਾ, 2-2.5 ਘੰਟੇ ਹੋ ਗਏ ਜੀ।
ਹਾਂਜੀ, ਕੀ ਘਟਨਾ ਹੋਈ ਆ?
ਜੱਦੀ ਹੈ ਜੀ ਘਟਨਾ। ਘਟਨਾ ਇੱਥੇ ਜੀ ਇੱਕ ਪ੍ਰਵਾਸੀ ਦਾ ਹੀ ਬੱਚਾ ਸੀਗਾ, ਉਹ ਮੁਸਲਮਾਨਾਂ ਦਾ ਬੱਚਾ ਸੀਗਾ ਤੇ ਉਹ ਬਰਫ਼ ਦੀ ਸਿੱਲੀ ਜਿੱਦਾਂ ਪਈ ਹੁੰਦੀ ਆ ਉੱਤੇ, ਉਹਦੇ ਚੋਂ ਥੋੜੀ ਜਿਹੀ ਉਹਨੇ ਤੋੜੀ ਬਿਲਕੁਲ, ਤੇ ਦੂਜਾ ਅਨਨੋਨ ਪ੍ਰਵਾਸੀ ਦਾ ਕੋਈ ਉਦੋਂ ਥੋੜਾ ਜਿਹਾ ਹੈਵੀ ਸੀਗਾ ਬੰਦਾ, ਬੱਚਾ, ਤੇ ਉਹਨੇ ਆ ਕੇ ਉਹ ਤੋਂ ਆਪਣੇ ਚੱਕ ਕੇ ਉਹਨੂੰ ਪਟਕ ਕੇ ਮਾਰਿਆ। ਨਾ ਕੋਈ ਉਹਦੀ ਦੁਕਾਨ ਸੀ, ਨਾ ਕੋਈ ਉਹਦੀ ਸਿੱਲੀ ਸੀ। ਉਹਦਾ ਇੱਥੋਂ ਆ ਜਬਾੜਾ ਟੁੱਟ ਗਿਆ। ਇੱਥੇ ਸੰਤ ਬਾਬਾ ਈਸਰ ਸਿੰਘ ਹਸਪੀਟਲ ਦੇ ਵਿੱਚ ਹੈ ਜੀ। ਹਾਂਜੀ।
ਕੀ ਲੱਗਦਾ ਵੀ ਇੱਕ ਛੋਟੀ ਜਿਹੀ ਘਟਨਾ, ਇੱਕ ਪੰਜਾਬੀ ਬੰਦੇ ਇਦਾਂ ਘਟਨਾ ਕਰ ਸਕਦੇ ਨੇ, ਛੋਟੀ ਜਿਹੀ ਗੱਲ ਪਿੱਛੇ?
ਨਹੀਂ ਜੀ, ਪੰਜਾਬੀ ਬੰਦੇ ਦਾ ਜੀ ਹੁਣ ਉੱਥੇ ਹੋਈ ਆ ਘਟਨਾ ਹੁਸ਼ਿਆਰਪੁਰ, ਕੀ ਕੁਝ ਹੋਇਆ ਆਪਾਂ ਨੂੰ ਪਤਾ। ਪੰਜਾਬੀ ਕਰਦਾ ਉਹਦੇ ਤੇ ਕਾਰਵਾਈ ਵੀ ਹੁੰਦੀ ਆ, ਜੇ ਆਪਾਂ ਪ੍ਰਵਾਸੀਆਂ ਤੇ ਉਹ ਕਰਦੇ ਆ ਤਾਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ ਜੀ।
ਕੀ ਲੱਗਦਾ ਜੋ ਪ੍ਰਵਾਸੀਆਂ ਦਾ ਜੋ ਸੱਭਿਆਚਾਰ ਆ, ਕਲਚਰ ਆ, ਪੰਜਾਬ ਦੇ ਕਲਚਰ ਦੇ ਉੱਪਰ ਹਾਵੀ ਹੋ ਰਿਹਾ?
ਹਾਵੀ ਹੋ ਹੀ ਰਿਹਾ ਜੀ, ਬਿਲਕੁਲ ਹੋ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ।
ਦੂਜੇ
ਪੰਜਾਬ ਤਾਂ ਲੱਗ ਹੀ ਨਹੀਂ ਰਿਹਾ ਹੈਗਾ। ਹੁਣ ਤੁਸੀਂ ਰਾੜਾ ਸਾਹਿਬ ਦੀ ਧਰਤੀ ਤੇ ਖੜੇ ਹੋ, ਇੱਥੋਂ ਚਲੇ ਜਾਓ, ਆਹ ਦੁਕਾਨਾਂ ਦੇਖ ਲਓ ਵੀ ਕਿਹਦੀਆਂ ਨੇਗੀਆਂ, ਕਿਸੇ ਹੈਗੀਆਂ ਨੇ ਪੰਜਾਬੀ ਦੀਆਂ ਘੱਟ, ਪ੍ਰਵਾਸੀਆਂ ਦੀਆਂ ਵੱਧ ਨੇਗੀਆਂ, ਠੀਕ ਆ। ਪਰ ਆਹ ਜਿਹੜੀ ਗੱਲ ਹੋਈ ਆ, ਇਹਦੇ 'ਚ ਸਾਰਿਆਂ ਦਾ ਹੀ ਨੁਕਸਾਨ ਹੋ ਜਾਂਦਾ ਵਾ। ਜਿਹੜੇ ਵਧੀਆ ਪ੍ਰਵਾਸੀ ਵੀ ਨੇ ਵਿੱਚ, ਆਪਾਂ ਸਾਰਿਆਂ ਨੂੰ ਨਹੀਂ ਮਾੜਾ ਕਹਿੰਦੇ ਹੈਗੇ, ਵੀ ਉਹਨਾਂ ਤੇ ਵੀ ਬਲੇਮ ਲੱਗਦਾ, ਫਿਰ ਪੰਜੇ ਉਂਗਲਾਂ ਇੱਕੋ ਜਿਹੀਆਂ ਹੋ ਜਾਂਦੀਆਂ ਨੇ।
ਕੀ ਜਿਹੜੇ ਪ੍ਰਵਾਸੀ ਨੇ, ਇਹਨਾਂ ਬਿਨਾਂ ਜੋ ਖੇਤੀ ਸੈਕਟਰ ਆ ਜਾਂ ਫੈਕਟਰੀਆਂ ਵਿੱਚ ਇਹਨਾਂ ਬਿਨਾਂ ਕੰਮ ਚੱਲ ਸਕਦਾ ਹੈ? ਕਿਉਂਕਿ ਅਕਸਰ ਦੇਖਣ ਵਿੱਚ ਆਇਆ ਕਿ ਕੁਝ ਕੱਟੜ ਕਿਸਮ ਦੇ ਲੋਕ ਉਹ ਜੋ ਆਮ ਪ੍ਰਵਾਸੀ ਨੇ ਉਹਨਾਂ ਨੂੰ ਵੀ ਉਹ ਇੱਥੋਂ ਕੱਢਣ ਦੀ ਗੱਲ ਕਰ ਰਹੇ ਨੇ। ਕੀ ਇਹ ਜਾਇਜ਼ ਮੰਗ ਹੈ?
ਨਹੀਂ ਜਾਇਜ਼, ਇਹਨਾਂ ਬਿਨਾਂ ਕੰਮ ਤਾਂ ਨਹੀਂ ਜੀ। ਦੇਖੋ, ਹੋ ਸਕਦਾ ਹੈਗਾ ਵੀ ਆਪਾਂ ਇਹ ਕਹਿੰਦੇ ਆ ਵੀ ਕੰਮ ਕਰਨ ਆਉਂਦੇ ਆ, ਆਉਣ, ਆਪਦਾ ਕੰਮ ਕਰਕੇ ਮੁੜ ਜਾਣ, ਠੀਕ ਆ। ਬਸ ਇਹ ਉਹ ਚਾਹੀਦਾ ਵੀ ਇਹਨਾਂ ਨੂੰ ਪੱਕੇ ਰਿਹਾਇਸ਼ੀ ਇੱਥੇ ਉਹ ਨਾ ਕਰਨ ਵੀ ਵਸਨੀਕ ਬਣਾ ਦੇਣ। ਜਿਹੜੇ ਚਲੋ ਪਹਿਲਾਂ ਦੇ ਉਹ ਨੇਗੇ, ਉਹ ਤਾਂ ਵੱਖਰੀ ਗੱਲ ਆ। ਜਿਹੜੇ ਹੁਣ ਨਵੇਂ ਆਉਂਦੇ ਨੇ, ਉਹਨਾਂ ਤੋਂ ਆਪਾਂ ਆਪਦੇ ਆਧਾਰ ਕਾਰਡ ਵਗੈਰਾ ਉਹ ਕਰਕੇ ਪੂਰਾ ਪੁਲਿਸ ਨੂੰ ਵੈਰੀਫਾਈ ਕਰਵਾਇਆ ਜਾਵੇ, ਕਿਉਂ ਇਹ ਘਟਨਾਵਾਂ ਘੱਟ ਹੋਣ। ਉਹ ਦਿੰਦੇ ਵੀ ਨਹੀਂ ਨਾ, ਉਧਰੋਂ ਵੀ ਆਹੀ ਕੁਛ ਕਰਕੇ ਆਉਂਦੇ ਨੇਗੇ ਬਿਹਾਰ ਚੋਂ ਆ ਕੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜਿਹੜੀ ਕਾਰਵਾਈ ਹੈ ਜੀ ਬਣਦੀ, ਉਹਦੇ ਤੇ ਕੀਤੀ ਜਾਵੇ।
ਬਾਬਾ ਜੀ, ਕੀ ਨਾਂ ਤੁਹਾਡਾ?
ਬਲਵੀਰ ਹੈ ਜੀ।
ਵੀਰ ਜੀ, ਅੱਜ ਜੋ ਘਟਨਾ ਹੋਈ ਹੈ, ਇੱਕ ਪ੍ਰਵਾਸੀ ਬੱਚੇ ਦੇ ਉੱਪਰ ਦੂਜੇ ਪ੍ਰਵਾਸੀ ਵੱਲੋਂ ਹਮਲਾ ਕੀਤਾ ਗਿਆ, ਜ਼ਖਮੀ ਕਰ ਦਿੱਤਾ ਗਿਆ, ਜਬਾੜਾ ਤੋੜ ਦਿੱਤਾ ਗਿਆ, ਕੀ ਕਹੋਗੇ?
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ। ਇਹ ਉਹ ਜਵਾਕ ਸੀਗਾ, ਮਾਸੂਮ ਬੱਚਾ ਰੱਬ ਰੂਪ ਹੁੰਦਾ, ਮਾਸੂਮ ਬੱਚਾ ਰੱਬ ਰੂਪ ਹੁੰਦਾ। ਜੇ ਉਹਨੇ ਚੀਜ਼ ਚੱਕ ਲਈ, ਕਿੱਡਾ ਕੁ ਜ਼ੁਲਮ ਹੋ ਗਿਆ। ਉਹਨੂੰ ਪਿਆਰ ਨਾਲ ਸਮਝਾ ਦੇ ਬੱਚਿਆਂ ਦਾ ਤਾਂ ਸ਼ਾਇਦ ਉਹ ਵੀ ਹੋਊਗਾ। ਉਹਨੇ ਚੱਕ ਕੇ ਬੱਚਾ ਇੱਥੋਂ ਐ ਮਾਰਿਆ, ਦੱਸਾਂ ਰਾਤ ਨੂੰ ਉਹਦਾ ਗਲ ਟੁੱਟ ਗਿਆ, ਉਹਦਾ ਜਬਾੜਾ ਪਾਟ ਗਿਆ। ਇਹ ਤਾਂ ਫਿਰ ਜ਼ੁਲਮ ਹੈ ਜੀ। ਉਹਨੂੰ ਸਜ਼ਾ ਦਿੱਤੀ ਜਾਵੇ, ਲੋਕ ਭੜਕਣਗੇ ਨਹੀਂ?
ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈਗਾ ਜੀ ਨਿਰਭੈ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਕਟਾਰੀ ਰਹਿਣ ਵਾਲੇ ਆ।
ਅੱਜ ਰਾੜਾ ਸਾਹਿਬ ਵਿੱਚ ਕੀ ਘਟਨਾ ਹੋਈ ਹੈ?
ਇੱਕ ਛੋਟਾ ਜਿਹਾ ਬੱਚਾ ਆਉਂਦਾ ਸੀ, ਉਹ ਥੋੜੀ ਜਿਹੀ ਬਰਫ਼ ਚੱਕ ਕੇ ਖਾ ਲਈ ਆ। ਇੱਕ ਭਈਏ ਨੇ ਚੱਕ ਕੇ ਇਸੇ ਮਾਰਿਆ, ਕੋਈ ਮਰ ਜਾਂਦਾ। ਇਹਨਾਂ ਦੇ ਸਬੂਤ, ਸਾਰਾ ਕੁਝ ਡਾਟਾ ਜਿੰਨਾ ਵੀ ਉਹ ਰੱਖਣਾ ਚਾਹੀਦਾ, ਠੀਕ ਹੈ ਜੀ।
ਮਤਲਬ ਜਿਸ ਨੇ ਮਾਰਿਆ ਉਹ ਬਾਲਗ ਆ ਜਾਂ ਨਾਬਾਲਗ ਹੈ? ਕਿੰਨੀ ਕੁ ਉਮਰ ਦਾ?
ਉਹ ਹੋਊਗਾ 15-16 ਸਾਲ ਦਾ ਹੋਊਗਾ।
ਅੱਛਾ ਜੀ। ਹਾਂਜੀ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ।
ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਰਭੈ ਸਿੰਘ ਆ ਜੀ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਕਟਾਰੀ ਦਾ ਰਹਿਣ ਵਾਲਾ।
ਕੀ ਘਟਨਾ ਹੋਈ ਅੱਜ ਇੱਥੇ ਰਾੜਾ ਸਾਹਿਬ?
ਇਹ ਘਟਨਾ ਹੋਈ ਆ, ਛੋਟਾ ਜਿਹਾ ਬੱਚਾ ਸੀ।
यही सर, बर्फ थोड़ा चक लिया, ਮੁੰਡੇ ने चक के उठा के पटकता। मैं काम पर था, मेरा बड़ा ਮੁੰਡਾ ना गया, बुला के लिया, पापा ना ऐसी गल हो गया, हॉस्पिटल में भर्ती कर दिए सबने। मैं बोला चलो हॉस्पिटल में भर्ती कर दिया तो भाई मेरे कैसी ਮੁੰਡਾ है, कैसी थोबड़ा उसका चेंज हुआ, वैसे उसकी दवाई कराओ, उसकी थोबड़ा सही करो। मेरी गदना में है जी, कौन कोई सा बंदा हो, कोई सा प्रवासी हो मेरे वीरे, उसका हाथ बढ़ दो, कोई सा गलती करो बंदे, ठीक है। आज मेरे ਮੁੰਡੇ के साथ कर दिया, कल दूसरे बंदे के साथ कर।
लगी है बच्चे को?
बच्चे के ये कट गया पूरी जी, नाल सिर में चोट है अंदर, बाकी उसकी कमर में भी चोट है।
साल का बच्चा है?
8 साल के बच्चा है मेरी ਮੁੰਡਾ जी।
जिसने आपके बच्चे को मारा है, उसको जानते हो आप?
नहीं जी, नहीं, मैं उसको नहीं जानता।
कहाँ का है वो?
वो भी मुरादाबाद के रहने वाला है।
आप कहाँ के रहने वाले?
मैं गोरखपुर के रहने वाला है जी।
क्या काम करते हो यहाँ?
मैं इतने लेबरी काम करता हूँ जी।
बच्चा पढ़ता है आपका?
पढ़ता, 2 में पढ़ता है जी मेरे बच्चा।
क्या मांग कर रहे हो प्रशासन से?
मांग बस प्रशासन से ही कर रहा हूँ जी, कैसी मेरे ਮੁੰਡੇ का शरीर था पहले, वैसा शरीर उसका होना चाहिए। मेरी मांग यही है जी। हाँ, सजा होना चाहिए उसको। आप जी पहले उसकी याद आ जाएगा, हम किसी बंदे के नाल में ऐसा घटना करा हूँ, उसको भी अकल हो जाना चाहिए ना।
ਠੀਕ ਹੈ।
हाँ जी।
ਸੰਤ ਬਾਬਾ ਈਸ਼ਰ ਸਿੰਘ ਮੈਮੋਰੀਅਲ ਹਸਪਤਾਲ ਪਹੁੰਚੇ ਹੋ, ਕੀ ਘਟਨਾ ਹੋਈ ਹੈ?
ਅੱਜ ਇੱਕ ਨਾ ਸਾਨੂੰ ਰੁੱਕਾ ਮਿਲਿਆ ਸੀਗਾ 2:10 ਮਿੰਟ ਤੇ ਸੰਤ ਬਾਬਾ ਈਸਰ ਸਿੰਘ ਮੈਮੋਰੀਅਲ ਹਸਪਤਾਲ ਦੇ ਵਿੱਚੋਂ ਵੀ ਇੱਕ ਬੱਚਾ ਸਲਮਾਨ ਖਾਨ, ਜਿਹਦੀ ਉਮਰ 7-8 ਸਾਲ ਆ, ਵੀ ਉਹਨੂੰ ਕਿਸੇ ਨੇ ਸੁੱਟਤਾ ਤੇ ਉਹਦੇ ਸੱਟ ਲੱਗੀ ਆ। ਤੇ ਮੈਂ ਮੌਕੇ ਤੇ ਪਹੁੰਚਿਆ, ਹਸਪਤਾਲ ਵਿੱਚ ਆ ਕੇ ਦੇਖਿਆ ਤੇ ਉਹ ਜਿਹੜਾ ਸੀਗਾ ਮੋਹਿਤ ਕੁਮਾਰ ਜਿਹਨੇ ਸੁੱਟਿਆ ਸੀ, ਉਹ ਵੀ ਹਸਪਤਾਲ ਦੇ ਵਿੱਚ ਬਿਠਾਇਆ ਹੋਇਆ ਸੀਗਾ। ਤਾਂ ਪਤਾ ਕੀਤਾ ਵੀ ਬਰਫ਼ ਵਾਲੀ ਦੁਕਾਨ ਦੇ ਉੱਤੇ ਬੱਚੇ ਖੇਡਦੇ ਸੀਗੇ ਤੇ ਇਹਦਾ ਭਰਾ ਉੱਥੇ ਲੱਗਿਆ ਹੋਇਆ ਸੀ। ਬਰਫ਼ ਨਾਲ ਖੇਡਣ ਕਰਕੇ ਇਹਨੇ ਪਹਿਲਾਂ ਬੱਚਿਆਂ ਨੂੰ ਰੋਕਿਆ ਤੇ ਜਦ ਨਾ ਰੁਕੇ ਬੱਚੇ, ਇਹਨੇ ਬੱਚੇ ਨੂੰ ਪਟਕਾ ਕੇ ਮਾਰਿਆ, ਜਿਹਦੇ ਕਰਕੇ ਉਹਦੇ ਸੱਟ ਲੱਗੀ ਆ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹਦੀ ਉਮਰ ਕਿੰਨੀ ਹੈ? ਇਹਦੀ ਉਮਰ ਕਿੰਨੀ ਹੈ ਜੀ ਇਹਦੀ ਉਮਰ?
ਇਹਦੀ ਉਮਰ 17 18 ਸਾਲ ਹੋਣੀ ਹੈ।
ਬੱਚੇ ਦੀ ਉਮਰ ਕਿੰਨੀ ਹੈ?
ਬੱਚੇ ਦੀ 7-8 ਸਾਲ ਆ।
ਸਰ, ਇਹ ਦੋਨੇ ਪ੍ਰਵਾਸੀ ਨੇ ਜੀ?
ਹਾਂ, ਦੋਨੋਂ ਪ੍ਰਵਾਸੀ ਨੇ।
ਕਿਹੜੀ ਕਾਰਵਾਈ ਅਮਲ ਚ ਲਿਆ ਰਹੇ ਹੋ ਸਰ?
ਤੇ ਫਿਲਹਾਲ ਤਾਂ ਕਾਰਵਾਈ ਕਰਦੇ ਹਾਂ, ਅਪਰਾਧ ਰੋਕੂ ਕਾਰਵਾਈ ਕਰਦੇ ਹਾਂ। ਬਾਕੀ ਜਿਹੋ ਜੀ ਅੱਗੇ ਡਾਕਟਰ ਸਾਹਿਬ ਲਿਖ ਕੇ ਦੇਣਗੇ, ਉਹੋ ਜਿਹੀ ਕਾਰਵਾਈ ਅਮਲ ਚ।
ਠੀਕ, ਧੰਨਵਾਦ।